ਅਕਾਲੀ ਦਲ ਦੇ ਕਾਂਗਰਸ ਕਾਂਗਰਸ ਛੱਡ ਕੇ ਅਕਾਲੀ ਦਲ ਸ਼ਾਮਲ ਹੋਏ।
ਸਾਬਕਾ ਪੰਚਾਇਤ ਮੈਂਬਰ ਅ, ਪਿੰਡ ਢੀਂਡਸਾ ਤੋਂ ਜਗਸੀਰ ਸਿੰਘ ਜੀ, ਜਗਸੀਰ ਸਿੰਘ।
ਚੋਣ ਦਫ਼ਤਰ ਦਾ ਦਿੱਤਾ ਜੀ, ਤੇ ਇਸ ਤੋਂ ਬਾਅਦ ਤੁਹਾਡੀ ਚੋਣ ਕੰਪੇਨ ਅਕਾਲੀ ਦਲ ਬਾਦਲ ਦੀ ਕਿਵੇਂ ਚੱਲ ਰਹੀ ਹੈ ਤੇ ਇਸ ਬਾਰੇ ਤੁਸੀਂ ਕੀ ਜਾਣਨਾ ਪਾਓਗੇ?
ਦੇਖੋ, ਸ਼੍ਰੋਮਣੀ ਅਕਾਲੀ ਦਲ ਦੀ ਜਿਹੜੀ ਲਹਿਰ ਹੈ ਔਰ ਦਿਨ ਪਰ ਦਿਨ ਬਹੁਤ ਵੱਧਦੀ ਜਾ ਰਹੀ ਹੈ। ਜਦੋਂ ਤੋਂ ਵੀ ਸਾਡੀ ਇਹ ਚੋਣ ਕੰਪੇਨ ਸਾਡੇ ਜ਼ਿਲ੍ਹਾ ਸੰਗਰੂਰ ਦੇ ਵਿੱਚ ਸ਼ੁਰੂ ਹੋਈ ਹੈ ਸਰਦਾਰ ਇਕਬਾਲ ਸਿੰਘ ਝੂੰਦਾ ਜੀ ਦੀ, ਅਸੀਂ ਪਿੰਡਾਂ ਦੇ ਵਿੱਚ ਜਾ ਕੇ ਦੇਖਿਆ ਕਿ ਸਾਨੂੰ ਬਹੁਤ ਵੱਡਾ ਹੁੰਗਾਰਾ ਮਿਲਿਆ। ਪਿਛਲੇ ਦਿਨਾਂ 'ਚ ਤਕਰੀਬਨ ਪੱਚੀ ਤੀਹ ਪਿੰਡਾਂ ਦੇ ਵਿੱਚ ਸਾਡੇ ਪ੍ਰੋਗਰਾਮ ਜਿਹੜੇ ਨੇ ਪਿਛਲੇ ਸਮੇਂ ਦੇ ਵਿੱਚ ਹੋ ਚੁੱਕੇ ਨੇ, ਜਿਹਦੇ ਵਿੱਚ ਸਰਦਾਰ ਇਕਬਾਲ ਸਿੰਘ ਝੂੰਦਾ ਜੀ ਵੀ ਆਏ ਤੇ ਸਮੁੱਚੀ ਸਾਡੇ ਇਸ ਹਲਕੇ ਦੀ ਲੀਡਰਸ਼ਿਪ ਵੀ ਨਾਲ ਚੱਲੀ ਸੀ। ਹਰ ਪਿੰਡ ਦੇ ਵਿੱਚੋਂ ਸਾਨੂੰ ਬਹੁਤ ਵੱਡਾ ਹੁੰਗਾਰਾ ਮਿਲਦਾ ਹੈ ਔਰ ਮੈਂ ਦੇਖਦਾ ਕਿ ਇੰਨੀ ਗਰਮੀ ਦੇ ਵਿੱਚ ਵੀ ਲੋਕ ਘੰਟਾ ਘੰਟਾ ਸਾਡੇ ਜਿਹੜੀ ਸੀ ਉਹ ਵੇਟ ਕਰ ਰਹੇ ਸੀ। ਇਹ ਤੋਂ ਪਤਾ ਲੱਗਦਾ ਹੈ ਕਿ ਸ਼੍ਰੋਮਣੀ ਅਕਾਲੀ ਦਲ ਨੂੰ ਲੋਕ ਕਿਵੇਂ ਯਾਦ ਕਰਦੇ ਨੇ, ਕਿ ਉਹਨਾਂ ਦੇ ਕੰਮਾਂ ਨੂੰ ਯਾਦ ਕਰਦੇ ਨੇ, ਜੋ ਪਿਛਲੇ ਦਿਨਾਂ 'ਚ ਡਿਵੈਲਪਮੈਂਟ ਹੋਈ ਹੈ, ਜੋ ਦਸ ਸਾਲਾਂ 'ਚ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੇ ਕੀਤੀ ਹੈ। ਅੱਜ ਵੀ ਲੋਕ ਉਹਨਾਂ ਗੱਲਾਂ ਨੂੰ ਯਾਦ ਕਰਦੇ ਨੇ, ਭਾਵੇਂ ਗਰੀਬਾਂ ਦੇ ਵਾਸਤੇ ਆਟਾ ਦਾਲ ਦੀ ਸਕੀਮ ਹੈ, ਪੈਨਸ਼ਨਾਂ ਦਿੱਤੀਆਂ ਤੇ ਉਹਨੂੰ ਬੁਢਾਪਾ ਪੈਨਸ਼ਨਾਂ ਹੋਈਆਂ, ਬੱਚਿਆਂ ਨੂੰ ਜਿਹੜੇ ਸਾਡੇ ਸਕੂਲਾਂ ਦੇ ਵਿੱਚ ਸਾਈਕਲ ਦਿੱਤੇ। ਮਤਲਬ ਵੀ ਜੇ ਕਿਸਾਨ ਨੇ, ਅੱਜ ਕਿਸਾਨ ਯਾਦ ਕਰਦੇ ਨੇ, ਕਿਸਾਨ ਕਹਿੰਦੇ ਨੇ ਜੇ ਸਾਡੀਆਂ ਅੱਸੀ ਪਚਾਸੀ ਪਚਾਸੀ ਨੱਬੇ ਨੱਬੇ ਹਜ਼ਾਰ ਨੂੰ ਜ਼ਮੀਨਾਂ ਦਾ ਅੱਜ ਭਾਅ ਵਧਿਆ ਠੇਕੇ ਦਾ, ਇਹ ਬਾਦਲ ਸਾਹਿਬ ਦੀ ਦੇਣ ਹੈ ਕਿ ਉਹਨਾਂ ਨੇ ਸਾਨੂੰ ਮੋਟਰਾਂ ਦਿੱਤੀਆਂ, ਮੋਟਰਾਂ ਦੇ ਨਾਲ ਸਾਡੀਆਂ ਫਸਲਾਂ ਹੋਣੀਆਂ ਸ਼ੁਰੂ ਹੋ ਗਈਆਂ, ਇਹਦੇ ਨਾਲ ਸਾਡੇ ਬਹੁਤ ਵੱਡਾ ਮਿਲਿਆ। ਸੋ ਇਹ ਮੈਂ ਦੇਖਦੇ ਹਾਂ ਕਿ ਬਾਕੀ ਪਾਰਟੀਆਂ ਨੂੰ ਤਾਂ ਲੋਕ ਬਿਲਕੁਲ ਪਸੰਦ ਨਹੀਂ ਕਰਦੇ। ਆਮ ਪਾਰਟੀ ਦਾ ਤੁਸੀਂ ਦੇਖਿਆ ਹੀ ਹੈ, ਦੋ ਸਾਲ ਹੋ ਗਏ, ਲੋਕ ਜਿਹੜੇ ਆਮ ਪਾਰਟੀ ਨੂੰ ਪਿੰਡਾਂ ਦੇ ਵਿੱਚ ਹੁਣ ਵੜਨ ਨਹੀਂ ਦੇ ਰਹੇ। ਕਹਿ ਰਹੇ ਸਾਨੂੰ ਇੱਕ ਕੰਮ ਤਾਂ ਦੱਸ ਦਿਓ, ਦੋ ਸਾਲਾਂ ਵਿੱਚ ਕੋਈ ਕੀਤਾ ਹੋਵੇ ਕਿਸੇ ਨੇ, ਕੋਈ ਪਿੰਡ 'ਚ ਗ੍ਰਾਂਟ ਆਈ ਹੋਵੇ ਜਾਂ ਕੋਈ ਐਸਾ ਕੰਮ ਨਹੀਂ ਦੱਸ ਸਕਦੇ ਦੋ ਸਾਲਾਂ 'ਚ। ਸਿਰਫ ਪੰਜਾਬ ਦਾ ਆਪਾਂ ਦੇਖਿਆ, ਜਿਹੜੇ ਉਹਨਾਂ ਨੇ ਗਰੰਟੀਆਂ ਦਿੱਤੀਆਂ ਸੀ ਜਾਂ ਵਾਅਦੇ ਕੀਤੇ ਸੀ, ਇੱਕ ਵੀ ਕੋਈ ਗਰੰਟੀ ਨਹੀਂ ਪੂਰੀ ਕੀਤੀ, ਕੋਈ ਵਾਅਦਾ ਉਹਨਾਂ ਨੇ ਪੂਰਾ ਕੀਤਾ। ਸਭ ਤੋਂ ਵੱਡਾ ਦੇਖੋ ਨਸ਼ਿਆਂ ਦੀ ਗੱਲ ਲੈ ਲਈਏ, ਨਸ਼ਿਆਂ 'ਚ ਘਰ ਘਰ ਪਹੁੰਚ ਕੇ ਜਿਹੜੇ ਕਹਿੰਦੇ ਸੀ ਅਸੀਂ ਦੋ ਮਹੀਨਿਆਂ 'ਚ ਔਰ ਇਹ ਖਤਮ ਕਰ ਦਾਂਗੇ। ਬੇਰੁਜ਼ਗਾਰੀ ਬੱਚਿਆਂ ਦੀ ਉਸੇ ਤਰ੍ਹਾਂ ਹੀ ਹੈ, ਨਾ ਕਿਸੇ ਨੂੰ ਜਿਹੜੀ ਆਟਾ ਦਾਲ ਕਣਕ ਮਿਲਦੀ ਸੀ ਗਰੀਬਾਂ ਵਾਸਤੇ ਉਹ ਵੀ ਖਤਮ ਹੋ ਗਈ, ਉਹ ਨਹੀਂ ਮਿਲੀ ਕਿਸੇ ਨੂੰ, ਕੋਈ ਪੈਨਸ਼ਨ ਨਹੀਂ ਮਿਲੀ। ਸ਼ਗਨ ਸਕੀਮਾਂ ਦੀਆਂ ਸਾਡੀ ਜਿਹੜੀ ਅਕਾਲੀ ਦਲ ਦੀ ਸ਼ੁਰੂ ਕੀਤੀ ਹੋਈ ਸੀ ਪ੍ਰੋਗਰਾਮ, ਉਹ ਵੀ ਖਤਮ ਹੋ ਗਿਆ। ਮਤਲਬ ਕਿ ਅੱਜ ਲੋਕ ਜਿਹੜੇ ਨੇ ਇਹ ਉਹਨਾਂ ਨੂੰ ਤਾਂ ਪਿੰਡਾਂ 'ਚ ਵੜਨ ਨਹੀਂ ਦੇ ਰਹੇ, ਗਾਲਾਂ ਕੱਢ ਰਹੇ ਨੇ। ਆਮ ਆਦਮੀ ਪਾਰਟੀਆਂ ਨੂੰ ਪਿੰਡਾਂ ਵਿੱਚ ਵੜਨਾ ਔਖਾ ਹੋਇਆ ਪਿਆ। ਇਸ ਤਰ੍ਹਾਂ ਕਾਂਗਰਸ ਦਾ ਹਾਲ ਹੋ ਗਿਆ। ਵੈਸੇ ਤਾਂ ਕਾਂਗਰਸ ਤੇ ਆਮ ਪਾਰਟੀ ਇਹ ਸਭ ਰਲ ਮਿਲ ਕੇ ਗੇਮ ਖੇਡ ਰਹੇ ਨੇ, ਕਿਉਂਕਿ ਉੱਪਰ ਤਾਂ ਇਹਨਾਂ ਦਾ ਸਾਰਾ ਸਮਝੌਤਾ ਹੀ ਹੈ। ਆਪਣੇ ਨਾਲ ਹੀ ਗੁਆਂਢ ਦੇ ਵਿੱਚ ਹਰਿਆ ਹਰਿਆਣੇ ਵਿੱਚ ਦੇਖ ਲਓ, ਉੱਥੇ ਵੀ ਸਮਝੌਤਾ ਹੈ, ਚੰਡੀਗੜ੍ਹ ਇਕੱਠੀਆਂ ਇਹ ਚੋਣਾਂ ਲੜਦੇ ਨੇ। ਇੱਥੇ ਵੀ ਇਸੇ ਕਰਕੇ ਲੋਕਾਂ ਨੂੰ ਪਤਾ ਵੀ ਇਹ ਸਾਰਾ ਸਮਝੌਤੇ ਤਹਿਤ ਹੀ ਸਾਰਾ ਚੋਣ ਲੜ ਰਹੇ ਨੇ। ਮੈਨੂੰ ਇਹ ਲੱਗ ਰਿਹਾ ਕਿ ਅਸੀਂ ਹਲਕਾ ਲਹਿਰੇ ਦੇ ਵਿੱਚੋਂ ਇੱਕ ਬਹੁਤ ਵੱਡੀ ਲੀਡ ਦੇ ਨਾਲ ਸਰਦਾਰ ਇਕਬਾਲ ਸਿੰਘ ਝੂੰਦਾ ਨੂੰ ਜਿਤਾਵਾਂਗੇ। ਤੋ ਇੱਥੋਂ ਆਹ ਚੋਣਾਂ ਹੀ ਸਿੱਧ ਕਰ ਦੇਣਗੀਆਂ ਲੋਕ ਪੰਜਾਬ ਦੇ ਜਿਹੜੇ ਨੇ ਸ਼੍ਰੋਮਣੀ ਅਕਾਲੀ ਦਲ ਨੂੰ ਚਾਹੁੰਦੇ ਨੇ। ਜਿਸ ਤਰ੍ਹਾਂ ਸਰਦਾਰ ਸੁਖਬੀਰ ਸਿੰਘ ਬਾਦਲ ਦੇਖੋ ਮਿਹਨਤ ਕਰ ਰਹੇ ਨੇ, ਬਹੁਤ ਵੱਡੀਆਂ ਵੱਡੀਆਂ ਰੈਲੀਆਂ ਹੋ ਰਹੀਆਂ ਨੇ, ਜਿਹੜੇ ਸਾਡੇ ਰੋਡ ਸ਼ੋਅ ਨੇ ਜਾਂ ਪੰਜਾਬ ਬਚਾਓ ਯਾਤਰਾ ਹੋਈ ਹੈ, ਉਹਦੇ ਵਿੱਚ ਲੋਕਾਂ ਨੇ ਬਹੁਤ ਵੱਡੀ ਗਿਣਤੀ 'ਚ ਸ਼ਾਮਲ ਹੋਏ ਨੇ। ਇਹ ਤੋਂ ਪਤਾ ਲੱਗਦਾ ਕਿ ਲੋਕ ਫਿਰ ਦੁਬਾਰਾ ਸ਼੍ਰੋਮਣੀ ਅਕਾਲੀ ਦਲ ਪਾਸੇ ਮੁੜ ਪਏ ਨੇ।
ਇੱਕ ਇਹ ਦੱਸੋ ਸਰ, ਢੀਂਡਸਾ ਸਾਹਿਬ, ਤੁਸੀਂ ਪਿਛਲੀ ਚੋਣ ਉਹਦੀ ਪ੍ਰੈਸ ਪ੍ਰੈਸ ਕਾਨਫਰੰਸ ਤੁਸੀਂ ਕਿਹਾ ਸੀ ਵੀ ਨਾਲ ਚੱਲਣਗੇ, ਫਿਲਹਾਲ ਉਹਨਾਂ ਦਾ ਕੋਈ ਅੱਜ ਤੱਕ ਨਾਲ ਚੱਲਣ ਦਾ ਜਾਂ ਹੋਰ, ਜਦ ਕਿ ਉਹ ਅਕਾਲੀ ਦਲ ਤੁਸੀਂ ਸ਼ਾਮਲ ਕੀਤਾ ਉਹਨਾਂ ਨੂੰ, ਪਰ ਹਾਲ ਤੱਕ ਉਹ ਨਾਲ ਨਹੀਂ ਚੱਲੇ ਆਪਣੇ।
ਦੇਖੋ, ਉਹਨਾਂ ਨੇ ਕਦੇ ਵਿਰੋਧ ਵੀ ਨਹੀਂ ਕੀਤਾ, ਕੋਈ ਵੀ ਸਾਨੂੰ ਸਾਹਮਣੇ ਨਹੀਂ ਆਇਆ ਕਿ ਵਿਰੋਧ ਕੀਤਾ ਹੋਵੇ ਉਹਨਾਂ ਨੇ। ਉਹ ਕਹਿੰਦੇ ਅਸੀਂ ਅਕਾਲੀ ਹਾਂ, ਅਕਾਲੀ ਦਲ ਦੇ ਨਾਲ ਹੀ ਰਹਾਂਗੇ।
ਫਿਰ ਉਹ ਨਾਲ ਕਿਉਂ ਨਹੀਂ ਚੱਲ ਰਹੇ?
ਸਾਨੂੰ ਹਜੇ ਵੀ ਸਾਨੂੰ ਆਸ ਹੈ ਵੀ ਜ਼ਰੂਰ ਸਾਡੇ ਨਾਲ ਉਹ ਪੂਰੀ ਮਦਦ ਕਰਨਗੇ।
ਕਿਉਂਕਿ ਉਹਨਾਂ ਨੂੰ ਚੱਲਣਾ ਚਾਹੀਦਾ। ਕੱਲ੍ਹ ਉਹ ਇੱਥੇ ਆਏ ਸੀ, ਉਹਨਾਂ ਨੇ ਕੱਲ੍ਹ ਕੋਈ ਵੀ ਸਿਆਸੀ ਨਹੀਂ ਸਿਸਟਮ ਕੀਤਾ।
ਚਾਹੀਦਾ। ਦੇਖੋ, ਸ਼੍ਰੋਮਣੀ ਅਕਾਲੀ ਦਲ ਦੀ ਸਾਡੇ ਬਹੁਤ ਵੱਡੀ ਦੇਣ ਹੈ। ਸ਼੍ਰੋਮਣੀ ਅਕਾਲੀ ਦਲ
ਕੀ ਪਾਰਟੀ ਇਸ ਚੀਜ਼ ਨੂੰ ਕੋਈ ਲਊਗੀ ਇਹਦੇ ਤੇ?
ਸ਼੍ਰੋਮਣੀ ਅਕਾਲੀ ਦਲ ਦੇ ਨਾਲ ਚੱਲਣਗੇ, ਇਹ ਗੱਲ ਨਹੀਂ। ਮੈਨੂੰ ਤਾਂ ਪੂਰਾ ਆਸ ਹੈ ਵੀ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਚੱਲਣਗੇ।
ਤੇ ਇੱਕ ਹੋਰ ਦੱਸੋ ਸਰ, ਮਤਲਬ ਕਿ ਜਿਵੇਂ ਕਾਂਗਰਸ ਦੇ ਚੋਣ ਮੈਨੀਫੈਸਟੋ 'ਚ ਉਹ ਮਤਲਬ ਕਿ ਤੁਸੀਂ ਉਹ ਦਿਖਾ ਰਹੇ ਨੇ ਗਠਬੰਧਨ ਵਾਲੇ ਵੀ ਅਸੀਂ ਮਤਲਬ S C, S T, B C ਦੀ ਮਤਲਬ ਕਿ ਰਿਜ਼ਰਵੇਸ਼ਨ ਖਤਮ ਕਰਕੇ ਵੀ ਇੱਕ ਮੁਸਲਿਮ ਜਾਤੀ ਇੱਕ ਸਪੈਸੀਫਿਕ ਉਹਨਾਂ ਨੂੰ ਅਸੀਂ ਉਹ ਦੇਵਾਂਗੇ, ਰਿਜ਼ਰਵੇਸ਼ਨ ਦੇਵਾਂਗੇ ਉਹਨਾਂ ਦੀ ਖਤਮ ਕਰਕੇ ਜਾਂ ਘਟਾ ਕੇ। ਤੇ ਜੇਕਰ ਆਪਣੀ ਅਕਾਲੀ ਦਲ ਬਾਦਲ ਦਾ ਉੱਥੇ ਇਹਦੇ ਬਾਰੇ ਕੀ ਵਿਚਾਰ ਕਰੇਗਾ ਜੀ?
ਦੇਖੋ, ਗੱਲ ਇਹ ਹੈ, ਜੋ ਸਾਨੂੰ ਸ- ਬਾਬਾ ਅੰਬੇਦਕਰ ਜੀ ਨੇ ਇੱਕ ਸੰਵਿਧਾਨ ਦਿੱਤਾ ਹੈਗਾ ਬਹੁਤ ਬੜਾ, ਉਸ ਸੰਵਿਧਾਨ ਦੇ ਤਹਿਤ ਹੀ ਅਸੀਂ ਚੋਣਾਂ ਲੜ ਰਹੇ ਹਾਂ। ਸੱਤਰ ਸਾਲ ਹੋ ਗਏ ਉਸ ਸੰਵਿਧਾਨ ਦੇ ਤਹਿਤ ਹੀ ਚੱਲ ਰਹੇ ਹਾਂ। ਜੋ ਉਸ ਸੰਵਿਧਾਨ ਦੇ ਵਿੱਚ ਉਹਨਾਂ ਨੇ ਸਾਨੂੰ ਜੋ ਵੀ ਦਿੱਤਾ ਹੈਗਾ, ਉਹਨੂੰ ਕਿਸੇ ਨੂੰ ਵੀ ਹੱਕ ਨਹੀਂ ਹੈਗਾ ਵੀ ਉਸ ਸੰਵਿਧਾਨ ਨੂੰ ਬਦਲਣ। ਅੱਜ ਵੀ ਅਸੀਂ ਚਾਹੁੰਦੇ ਹਾਂ ਵੀ ਉਸ ਸੰਵਿਧਾਨ ਦੀ ਰਾਖੀ ਕਰਨਾ ਸਾਨੂੰ ਸਾਰਿਆਂ ਦਾ ਫਰਜ਼ ਬਣਦਾ ਹੈਗਾ।